ਇਹ ਆਪਣੇ ਆਪ ਹੀ ਸ਼ੱਕ ਦੀ ਸੂਈ ਉੱਠਦੀ ਹੈ।
ਬਿਲਕੁਲ।
ਇਹ ਲੋਕ ਸਾਰੇ ਜਵਾਬ ਪੁੱਛਦੇ ਇਸ ਗੱਲ ਦਾ। ਇਹ ਰਾਤ ਨੂੰ ਬਾਰਾਂ ਵਜੇ ਮੀਟਿੰਗ ਕਰਕੇ ਇਹਨਾਂ ਕਾਮਰੇਡਾਂ ਨੇ, ਅਖੌਤੀ ਕਾਮਰੇਡਾਂ ਨੇ, ਅਖੌਤੀ ਐਕਸ਼ਨ ਕਮੇਟੀ ਨੇ, ਅਸੀਂ ਸਮਝਦੇ ਕਹਿੰਦੇ ਪ੍ਰਸ਼ਾਸਨ ਨਾਲ ਮੀਟਿੰਗ ਹੋਈ ਹੈ। ਸਾਨੂੰ ਇਹ ਲੱਗਦਾ ਹੈ ਇੱਥੋਂ ਕਿ ਇਹਨਾਂ ਦੀ ਪ੍ਰਸ਼ਾਸਨ ਨਾਲ ਨਹੀਂ, ਜਿਹੜੇ ਦੋਸ਼ੀ ਲੋਕ ਹੈਗੇ ਆ, ਜਿਨ੍ਹਾਂ ਦੇ ਖਿਲਾਫ ਅਸੀਂ ਐਸਸੀ ਐਕਟ ਦਾ ਪਰਚਾ ਦਰਜ ਕਰਾਉਣਾ ਚਾਹੁੰਦੇ ਆ, ਉਹਨਾਂ ਦੇ ਨਾਲ ਇਹਨਾਂ ਦੀ ਮੀਟਿੰਗ ਕਰਾ।
ਤੁਸੀਂ ਦੇਖ ਰਹੇ ਹੋ Lok insaf Tv ਤੇ ਮੈਂ ਹਾਂ ਸੁਨੀਲ ਜੰਦਲ। ਚੰਦ ਭਾਨ ਦੇ ਵਿੱਚ ਹੋਈ ਵਿਵਾਦ ਤੋਂ ਬਾਅਦ ਅੱਜ ਕਾਫੀ ਜਥੇਬੰਦੀਆਂ ਫਰੀਦਕੋਟ ਦੇ ਵਿੱਚ ਪਹੁੰਚੀਆਂ ਸੀ, ਤਾਂ ਉਸ ਨੂੰ ਲੈ ਕੇ ਕਿਰਨਜੀਤ ਗੈਰੀ ਸਾਡੇ ਨਾਲ ਜੁੜੇ, ਗੱਲਬਾਤ ਕਰਦੇ ਹਾਂ। ਗੈਰੀ ਸਾਹਿਬ, ਕਿਸ ਤਰ੍ਹਾਂ ਸਮਝੌਤਾ ਹੋਇਆ ਹੁਣ?
ਹਾਂ, ਸਮਝੌਤੇ ਵਾਲੀ ਜਿਹੜੀ ਗੱਲ ਹੈਗੀ ਹੈ ਨਾ, ਇਹ ਰਾਤ ਨੂੰ ਬਾਰਾਂ ਵਜੇ ਮੀਟਿੰਗ ਕਰਕੇ ਇਹਨਾਂ ਕਾਮਰੇਡਾਂ ਨੇ, ਅਖੌਤੀ ਕਾਮਰੇਡਾਂ ਨੇ, ਅਖੌਤੀ ਐਕਸ਼ਨ ਕਮੇਟੀ ਨੇ, ਅਸੀਂ ਸਮਝਦੇ ਕਹਿੰਦੇ ਪ੍ਰਸ਼ਾਸਨ ਨਾਲ ਮੀਟਿੰਗ ਹੋਈ ਹੈ। ਸਾਨੂੰ ਇਹ ਲੱਗਦਾ ਹੈ ਇੱਥੋਂ ਕਿ ਇਹਨਾਂ ਦੀ ਪ੍ਰਸ਼ਾਸਨ ਨਾਲ ਨਹੀਂ, ਜਿਹੜੇ ਦੋਸ਼ੀ ਲੋਕ ਹੈਗੇ ਆ, ਜਿਨ੍ਹਾਂ ਦੇ ਖਿਲਾਫ ਅਸੀਂ ਐਸਸੀ ਐਕਟ ਦਾ ਪਰਚਾ ਦਰਜ ਕਰਾਉਣਾ ਚਾਹੁੰਦੇ ਆ। ਅਸਲ ਦੇ ਵਿੱਚ ਕੀ ਹੈ ਕਿ ਚੰਦ ਭਾਨ ਦੇ ਮਸਲੇ ਨੂੰ ਲੈ ਕੇ ਇੱਕ ਦਲਿਤ ਮੂਵਮੈਂਟ ਪੰਜਾਬ ਦੇ ਵਿੱਚ ਬਣਨ ਲੱਗੀ ਸੀ। ਉਹ ਦਲਿਤ ਮੂਵਮੈਂਟ ਬਣਨ ਲੱਗੀ ਸੀ। ਅੱਜ ਸਾਰੇ ਮਜ਼੍ਹਬੀ ਸਿੱਖ ਭਾਈਚਾਰੇ ਦੇ ਲੀਡਰ, ਕੋਈ ਅੰਮ੍ਰਿਤਸਰ ਤੋਂ ਆਇਆ ਹੈ, ਕੋਈ ਲੁਧਿਆਣੇ ਤੋਂ ਆਇਆ ਹੈ, ਕੋਈ ਹਰਿਆਣੇ ਤੋਂ ਆਇਆ ਹੈ, ਇਹ ਸਾਰੇ ਲੋਕ ਇੱਥੇ ਇਕੱਠੇ ਹੋਏ। ਇਹ ਮੁੱਠੀ ਭਰ ਚਾਰ ਕੁ ਕਾਮਰੇਡਾਂ ਨੇ ਜਿਨ੍ਹਾਂ ਨੇ ਕੋਈ ਸੌਦਾ ਸੂਦਾ ਕੀਤਾ ਹੋਣਾ ਰਾਤ ਬਾਰਾਂ ਵਜੇ ਬਹਿ ਕੇ। ਪਹਿਲਾਂ ਕਾਲ ਸੀ ਕਿ ਐਸਐਸਪੀ ਦਫ਼ਤਰ ਦਾ ਘਿਰਾਓ ਕਰਨਾ, ਉਹਨੂੰ ਬਦਲ ਕੇ ਇੱਥੇ ਇਹਨਾਂ ਨੇ ਇਕੱਠ ਕਰ ਲਿਆ ਤੇ ਇੱਥੇ ਕਿਸੇ ਵੀ ਕਹਿੰਦੇ ਅਸੀਂ ਜਥੇਬੰਦੀ ਦੇ ਸਾਥੀ ਨੂੰ, ਕਿਸੇ ਆਗੂ ਨੂੰ ਇੱਥੇ ਬੋਲਣ ਨਹੀਂ ਦੇਣਾ। ਬਈ ਕਿਰਨਜੀਤ ਸਿੰਘ ਗੈਰੀ ਨੂੰ ਪੈਂਤੀ ਚਾਲੀ ਸਾਲ ਹੋ ਗਏ ਦਲਿਤ ਮੂਵਮੈਂਟ ਚਲਾਉਂਦੇ ਨੂੰ, ਦਲਿਤਾਂ ਦੇ ਹੱਕ 'ਚ ਲੜਾਈ ਲੜਦਿਆਂ ਨੂੰ, ਬਈ ਨਹੀਂ ਬੋਲਣ ਦਿੱਤਾ। ਕਸ਼ਮੀਰ ਸਿੰਘ ਜੀ ਅੰਮ੍ਰਿਤਸਰ ਤੋਂ ਵਿਚਾਰੇ ਆਏ ਆ ਸਾਡੇ, ਉਹਨਾਂ ਨੂੰ ਨਹੀਂ ਬੋਲਣ ਦਿੱਤਾ। ਮਤਲਬ ਮੈਂ ਸਮਝਦਾ ਕਿ ਕਾਮਰੇਡਾਂ ਦਾ ਪ੍ਰਸ਼ਾਸਨ ਨਾਲ, ਸਰਕਾਰ ਨਾਲ ਤੇ ਵਿਰੋਧੀਆਂ ਨਾਲ ਕੋਈ ਨਾ ਕੋਈ ਬੈਠ ਕੇ ਸੌਦੇਬਾਜ਼ੀ ਹੋਊਗੀ। ਇਸ ਮੂਵਮੈਂਟ ਨੂੰ ਦਲਿਤ ਮੂਵਮੈਂਟ ਨਾ ਬਣਨ ਦਿੱਤਾ ਜਾਵੇ। ਇਹ ਸਰਕਾਰ ਦਾ ਬੁਰੀ ਤਰ੍ਹਾਂ ਫੇਲਰ ਹੈ। ਸਰਕਾਰ ਨਹੀਂ ਚਾਹੁੰਦੀ ਕਿ ਇੱਥੇ ਚਾਲੀ ਫੀਸਦੀ ਦਲਿਤ ਭਾਈਚਾਰੇ ਦੇ ਲੋਕਾਂ ਦੀ ਕੋਈ ਮੂਵਮੈਂਟ ਬਣੇ। ਤੋ ਜੇ ਇਹ ਜਿਹੜੇ ਇਕੱਤੀ ਪਰਸੈਂਟ ਮਜ਼੍ਹਬੀ ਸਿੱਖ ਭਾਈਚਾਰਾ ਇੱਥੇ, ਇਹ ਮਜ਼੍ਹਬੀ ਸਿੱਖ ਭਾਈਚਾਰਾ ਇਕੱਠਾ ਹੋ ਕੇ ਆਪਣੇ ਹੱਕਾਂ ਦੇ ਹਿੱਤਾਂ ਦੀ ਲੜਾਈ ਲੜੇ। ਇਸ ਕਰਕੇ ਕਾਮਰੇਡਾਂ ਨੇ ਅੱਜ ਜਿਹੜਾ ਇੱਥੇ ਕੀਤਾ ਐਕਸ਼ਨ, ਇਹ ਮਜ਼੍ਹਬੀ ਸਿੱਖਾਂ ਦਾ ਬਹੁਤ ਵੱਡਾ ਨੁਕਸਾਨ ਇਹਨਾਂ ਨੇ ਕਰਤਾ। ਇਸ ਕਰਕੇ
ਮੈਮੋਰੈਂਡਮ ਮੈਮੋਰੈਂਡਮ ਦੇ ਕੇ ਗਏ ਹੋ ਜੀ, ਕੀ ਭਰੋਸਾ ਦਿੱਤਾ ਤੁਸੀਂ?
ਇਹ ਮੈਮੋਰੈਂਡਮ ਮੈਮੋਰੈਂਡਮ ਕਾਹਦੇ ਹੁੰਦੇ ਆ ਜੀ? ਇਹ ਮੈਮੋਰੈਂਡਮ ਤਾਂ ਇਹ ਤਾਂ ਐਵੇਂ ਟਾਲਾ ਵਾਲੀ ਹੁੰਦੀ ਹੈ ਕਿ ਮੈਮੋਰੈਂਡਮ ਦਿੱਤਾ ਜੀ, ਉਹ ਕਰਤਾ ਜੀ। ਜੇ ਅੱਜ ਮੈਮੋਰੈਂਡਮ ਦਿੱਤਾ ਹੈ ਤੇ ਕਾਹਦਾ ਮੈਮੋਰੈਂਡਮ ਦਿੱਤਾ? ਰਾਤ ਬਾਰਾਂ ਵਜੇ ਤੁਸੀਂ ਕਾਹਦੀ ਮੀਟਿੰਗ ਕੀਤੀ ਸੀ? ਅੱਜ ਫਿਰ ਕਾਹਦਾ ਮੈਮੋਰੈਂਡਮ? ਜਦੋਂ ਤੁਸੀਂ ਰਾਤ ਮੀਟਿੰਗ ਕਰ ਰਹੇ ਹੋ ਤੇ ਅੱਜ ਕਾਹਦਾ ਮੈਮੋਰੈਂਡਮ ਬਈ? ਸੌ ਮਸਲਾ ਇੱਥੇ ਖੜਾ ਹੁੰਦਾ, ਜੇਕਰ ਫੜੇ ਹੋਏ ਕੁਲਦੀਪ ਸਰਪੰਚ ਹੋਰੀ ਤੇ ਦਲਿਤ ਭਾਈਚਾਰੇ ਦੇ ਜਿਹੜੇ ਬੱਚੇ ਐ ਉਹਨਾਂ ਨੂੰ ਰਿਹਾ ਕਰ ਦਿੱਤਾ ਜਾਂਦਾ, ਹਾਂ ਅੱਜ ਉਹ ਸਟੇਜ ਤੇ ਹੁੰਦੇ ਤਾਂ ਇਹ ਗੱਲ ਕਿਤੇ ਹਜਮ ਹੁੰਦੀ ਸੀ ਕਿ ਬਈ ਰਾਤ ਆਹ ਗੱਲ ਹੋਈ ਸੀ ਤੇ ਉਹ ਬੰਦੇ ਇਹਨਾਂ ਨੇ ਛੱਡ ਤੇ, ਉਹ ਛੱਡੇ ਨਹੀਂ, ਦੋਸ਼ੀ ਗ੍ਰਿਫਤਾਰ ਨਹੀਂ ਕੀਤੇ। ਤੁਸੀਂ ਬਈ ਘਰਾਓ, ਤੁਸੀਂ ਮਾਰਚ ਕਿਉਂ ਟਾਲਿਆ? ਇਹ ਕਿਤੇ ਨਾ ਕਿਤੇ ਸ਼ੱਕ ਦੇ ਜਿਹੜੀ ਸ਼ੱਕ ਦੀ ਸੂਈ ਹੈ ਉੱਠਦੀ ਹੈ। ਅਸਲ ਦੇ ਵਿੱਚ ਕਾਰਨ ਕੀ ਹੈ ਕਿ ਜਿਹੜਾ ਕੁਲਦੀਪ ਸਿੰਘ ਦੇ ਘਰ ਵਾਲੀ ਸਰਪੰਚ ਹੈ, ਚੰਦ ਭਾਨ ਦਾ ਮੁੰਡਾ, ਉਹ ਇੱਕ ਪੱਤਰਕਾਰ ਵੀ ਹੈ।
ਪੱਤਰਕਾਰ ਵੀ ਹੈ ਤੇ ਮਜ਼੍ਹਬੀ ਸਿੱਖਾਂ ਦਾ ਪੜ੍ਹਿਆ ਲਿਖਿਆ ਮੁੰਡਾ, ਉਹਦੇ ਘਰ ਵਾਲੀ ਸਰਪੰਚ ਬਣ ਗਈ ਤੇ ਉਹ ਇਹ ਸਿਸਟਮ ਨੂੰ ਹਜਮ ਨਹੀਂ ਹੋਇਆ। ਉਹ ਗਾਹੇ ਬਗਾਹੇ ਸਵਾਲ ਪੁੱਛਦਾ ਰਹਿੰਦਾ ਸੀ ਤੇ ਉਹਨਾਂ ਕਰਕੇ ਉਹ ਪੱਤਰਕਾਰ ਜਿਹੜਾ ਸੀਗਾ ਅੱਖਾਂ 'ਚ ਰੜਕਦਾ ਸੀ, ਸਰਮਾਏਦਾਰ ਲੋਕਾਂ ਦੇ ਅੱਖਾਂ 'ਚ ਰੜਕਣ ਲੱਗ ਗਿਆ। ਉਹ ਕੁਛ ਨਹੀਂ, ਇਹ ਸਾਰੇ ਮਸਲਾ ਜਿਹੜਾ ਵਿਗੜਿਆ, ਮੈਂ ਗੱਲ ਕਲੀਅਰ ਕਰਾਂ, ਜਿਹੜਾ ਗਮਦੂਰ ਸਿੰਘ ਪੱਪੂ ਆ, ਉਹਦੇ ਬਾਰ ਦੇ ਮੂਹਰ ਦੀ ਪਹਿਲਾਂ ਪੁਰਾਣਾ ਇੱਕ ਖਾਲਾ ਚੱਲਦਾ ਸੀ ਜਿਹਦੇ ਵਿੱਚ ਦੀ ਪਾਣੀ ਲੰਘਦਾ ਸੀ। ਇਹ ਚਾਹੁੰਦਾ ਸੀ ਉਹ ਖਾਲਾ ਇਹਨਾਂ ਨੇ ਬੰਦ ਕਰਤਾ। ਹੁਣ ਇੱਥੇ ਮੈਂ ਗੱਲ ਇੱਕ ਸਪਸ਼ਟ ਕਰਾਂ, ਜੇ ਕੋਈ ਸ਼ਡਿਊਲ ਕਾਸਟ ਬੰਦਾ, ਕੋਈ ਗਰੀਬ ਬੰਦਾ, ਕੋਈ ਗਰੀਬ ਆਦਮੀ ਕਿਸੇ ਵੀ ਵਰਗ ਦਾ ਹੋਵੇ, ਜੇ ਉਹ ਖਾਲੀ ਬੰਦ ਕਰ ਦੇ, ਉਹਦੇ ਪਰਚਾ ਦੇ ਕੇ ਜੁੱਤੀਆਂ ਮਾਰ ਕੇ ਉਹਨੂੰ ਥਾਣੇ ਬੰਦ ਕਰ ਦਿੰਦੇ। ਬਾਈ ਉਹ ਬੀਡੀਓ ਡੀਡੀਪੀਓ ਕਿੱਥੇ ਸੀ ਜਦੋਂ ਖਾਲਾ ਉਹਨੇ ਬੰਦ ਕੀਤਾ? ਤੇ ਇਹ ਕੁਲਦੀਪ ਸਰਪੰਚ ਕਹਿੰਦਾ ਸੀ ਵੀ ਇੱਥੇ ਖਾਲਾ ਚਾਲੂ ਕਰਾ ਕੇ ਇਹਦੇ 'ਚ ਪਾਈਪਾਂ ਪਾ ਕੇ ਗੰਦਾ ਪਾਣੀ ਜਿਹੜਾ ਉਹਦੇ ਵਿੱਚ ਦੀ ਕੱਢ ਕੇ ਛੱਪੜ 'ਚ ਪਾ ਦਈਏ ਤੇ ਛੱਪੜ ਦਾ ਪਾਣੀ ਕੱਢ ਕੇ ਡਰੇਨ 'ਚ ਪਾ ਦਈਏ ਤੇ ਡਰੇਨ 'ਚ ਪਾ ਕੇ ਤੇ ਅਸੀਂ ਇੱਥੇ ਬੱਚਿਆਂ ਦੇ ਵਾਸਤੇ ਕੋਈ ਨਾ ਕੋਈ ਕਰੀਏ ਤੇ ਦੁਕਾਨਾਂ ਬਣਾਈਏ, ਪਰ ਪਿੰਡ ਦੇ ਵਿਕਾਸ ਦੀ ਗੱਲ ਕਰਦਾ ਸੀ। ਉਹ ਧਨਾਢ ਲੋਕਾਂ ਨੂੰ ਹਜਮ ਨਹੀਂ ਹੋਇਆ ਇਹ ਮਸਲਾ ਬਈ ਜੇ ਇਹ ਗੱਲ ਕਰ ਦਿੰਦਾ ਤਾਂ ਮਜ਼੍ਹਬੀ ਸਿੱਖਾਂ ਦਾ ਮੁੰਡਾ ਯਾਰ ਬਹੁਤ ਵਧੀਆ ਕੰਮ ਕਰ ਗਿਆ। ਸੋ ਇਹ ਇਸ ਕਰਕੇ ਸਾਰਾ ਘਟਨਾਕ੍ਰਮ ਵਾਪਰਿਆ, ਅਤੀ ਨਿੰਦਣਯੋਗ ਹੈ, ਲੋਕਤੰਤਰ ਦੇ ਮੱਥੇ ਤੇ ਕਲੰਕ ਹੈ। ਪੰਜਾਬ ਦੀ ਸਰਕਾਰ ਬੁਰੀ ਤਰ੍ਹਾਂ ਫੇਲ ਹੈ। ਪੁਲਿਸ ਦੀ ਹਾਜ਼ਰੀ 'ਚ ਉਹ ਬੰਦੇ ਗੰਦੂਰ ਹੋ ਰਹੀ, ਉਹਨਾਂ ਦਾ ਪਰਿਵਾਰ, ਪੁਲਿਸ ਖੜੀ ਹੈ, ਹਾਜ਼ਰੀ 'ਚ ਗੋਲੀਆਂ ਚਲਾ ਰਹੇ ਹੈ, ਫਾਇਰਿੰਗ ਹੋ ਰਹੀ ਹੈ ਔਰ ਮੰਨਦੇ ਵੀ ਅਸੀਂ ਫਾਇਰਿੰਗ ਕੀਤੀ ਹੈ। ਇਹ ਸਾਰੇ ਮਾਮਲੇ ਦੀ ਮੈਂ ਕਿਰਨਜੀਤ ਸਿੰਘ ਗੈਰੀ ਇਸ ਗੱਲ ਦੀ ਮੰਗ ਕਰਦਾ ਕਿ ਜੁਡੀਸ਼ੀਅਲ ਜਾਂਚ ਹੋਣੀ ਚਾਹੀਦੀ, ਜੁਡੀਸ਼ੀਅਲ ਜਾਣੀ ਕਿ ਸਿਟਿੰਗ ਜੱਜ ਦੇ ਰਾਹੀਂ ਇਹ ਸਾਰੇ ਮਾਮਲੇ ਦੀ ਜਾਂਚ ਹੋਣੀ ਚਾਹੀਦੀ ਹੈ। ਜਿਹੜੇ ਸ਼ਡਿਊਲ ਕਾਸਟ ਬੰਦੇ ਵਿਚਾਰੇ ਗਰੀਬ ਗੁਰਬੇ, ਕੋਈ ਬੱਚਾ ਮੂਹਰੇ ਆ ਗਿਆ ਉਹਨੂੰ ਚੱਕ ਲਿਆ, ਕੋਈ ਬੁੜੀ ਆ ਗਈ ਉਹਨੂੰ ਕੁੱਟਤਾ, ਕੋਈ ਬਜ਼ੁਰਗ ਆ ਗਿਆ ਉਹਨੂੰ ਕੁੱਟਤਾ, ਇਹ ਸਾਰਾ ਜਿਹੜਾ ਮਾਮਲਾ ਉਹਨਾਂ ਨੂੰ ਗਰੀਬਾਂ ਨੂੰ ਵਿਚਾਰਿਆਂ ਨੂੰ ਰਿਹਾ ਕਰਨਾ ਚਾਹੀਦਾ, ਛੱਡਣਾ ਚਾਹੀਦਾ ਤੇ ਦੋਸ਼ੀਆਂ ਦੇ ਖਿਲਾਫ ਐਸਸੀ ਐਸਟੀ ਐਕਟ ਦਾ ਪਰਚਾ ਦਰਜ ਕਰਕੇ ਉਹਨਾਂ ਨੂੰ ਸਜ਼ਾਵਾਂ ਦੇਣੀਆਂ ਚਾਹੀਦੀਆਂ ਤੇ ਉਹਨਾਂ ਦੇ ਖਿਲਾਫ ਕਾਰਵਾਈ ਜਿਹੜੀ ਹੈ ਉਹ ਹੋਣੀ ਚਾਹੀਦੀ।
ਮੈਨੂੰ ਤਾਂ ਮੈਨੂੰ ਇਹ ਲੱਗਦਾ ਹੈ ਕਿ ਤੁਸੀਂ ਵਿਵਾਦ ਖਤਮ ਕਰਨ ਵਾਸਤੇ ਇਕੱਠੇ ਹੋਏ ਸੀਗੇ ਤੇ ਤੁਹਾਡੇ ਸਾਰੇ ਜਥੇਬੰਦੀਆਂ ਦੇ ਆਪਸ ਦੇ ਵਿੱਚ ਮਿਲਣ ਦਾ ਵਿਵਾਦ ਹੋ ਗਿਆ, ਜਿਹੜਾ ਕਹਿੰਦਾ ਵੀ ਉਹਨਾਂ ਨੇ ਆਪਦੀ ਮਨਮਰਜ਼ੀ ਕੀਤੀ, ਐਂ ਕੀਤਾ, ਉਹ ਕੀਤਾ, ਪਰ ਤੁਹਾਡੇ ਆਪਸ ਦੇ ਵਿੱਚ ਫਿਰ
ਨੋ ਨੋ ਨੋ, ਮੈਂ ਦੱਸਦਾ, ਦਲਿਤ ਜਥੇਬੰਦੀਆਂ ਦੇ ਵਿੱਚ ਕੋਈ ਵਿਵਾਦ ਨਹੀਂ ਹੈ।
ਨਹੀਂ, ਪਰ ਜਿਹੜੇ ਜਿੰਨੇ ਜਿਹੜੇ ਜਥੇਬੰਦੀਆਂ ਦੇ, ਮੈਂ ਦਲਿਤ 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 ਦੀ ਗੱਲ, ਮੈਂ ਦਲਿਤ ਜਾਂ ਦੂਜੇ ਦੀ ਗੱਲ ਨਹੀਂ ਕਰ, ਮੈਂ ਤਾਂ ਇਹ ਕਹਿੰਦਾ ਮੇਰੀ ਜਥੇਬੰਦੀਆਂ ਸੀ ਉਹਨਾਂ ਦੇ ਵਿੱਚ ਵਿਵਾਦ ਹੋ ਗਿਆ ਫਿਰ।
ਇਹ ਕਾਮਰੇਡ ਇਹਨਾਂ ਨੂੰ ਇਹਨਾਂ ਨੂੰ ਅਸੀਂ ਦਲਿਤ ਨਹੀਂ ਮੰਨਦੇ। ਇਹ ਮੁੱਠੀ ਇਹ ਮੁੱਠੀ ਭਰ ਕਾਮਰੇਡ ਹੈ। ਇਹ ਮੁੱਠੀ ਭਰ ਕਾਮਰੇਡਾਂ ਨੇ ਰਾਤ ਨੂੰ ਬੈਠ ਕੇ ਦੁਸ਼ਮਣਾਂ ਦੇ ਨਾਲ ਬਹਿ ਕੇ ਕੋਈ ਸਮਝੌਤਾ ਕੀਤਾ ਹੈ। ਸਾਡੀ ਨਾਰਾਜ਼ਗੀ ਇਸ ਗੱਲ ਤੇ ਹੈ ਕਿ ਦਲਿਤ ਮੂਵਮੈਂਟ ਨੂੰ ਬਣਨ ਤੋਂ ਰੋਕਿਆ ਜਾਵੇ। ਇਹਨਾਂ ਨੇ ਇਹ ਕੰਮ ਕੀਤਾ ਹੈ ਜਿਹੜਾ ਇਹ ਚੰਦਭਾਨ ਦੇ ਲੋਕਾਂ ਵਾਸਤੇ ਬਹੁਤ ਮਾੜਾ, ਸਮੁੱਚੇ ਦਲਿਤ ਭਾਈਚਾਰੇ ਵਾਸਤੇ ਬਹੁਤ ਗਲਤ। ਰਾਤ ਨੂੰ ਬਾਰਾਂ ਵਜੇ ਕਿਹੜੀਆਂ ਗੱਲਾਂ ਹੁੰਦੀਆਂ ਜੀ?
ਹਾਂਜੀ,
ਜੇ ਤਾਂ ਮਿਲੀ ਭੁਗਤ ਅਸੀਂ ਤਾਂ ਨਾ ਮੰਨਦੇ, ਜਿਹੜੇ ਫੜੇ ਹੋਏ ਬੰਦੇ ਆ ਉਹ ਰਿਹਾ ਕਰਤੇ ਹੁੰਦੇ ਤੇ ਉਹ ਅੱਜ ਸਟੇਜ ਤੇ ਹੁੰਦੇ ਕਿ ਆਹ ਬੰਦੇ ਭਾਈ ਫੜੇ ਸੀਗੇ ਤੇ ਇਹ ਬੰਦੇ ਹੁਣ ਸਟੇਜ ਤੇ ਆ ਗਏ।
ਹਾਂ, ਬਿਲਕੁਲ ਬਿਲਕੁਲ।
ਜਿਹੜੇ ਦੋਸ਼ੀ ਆ ਉਹਨਾਂ ਦੇ ਖਿਲਾਫ ਐਸਸੀ ਐਕਟ ਦਾ ਪਰਚਾ ਦਰਜ ਕਰਤਾ, ਉਹ ਬੰਦਿਆਂ ਦੀ ਗ੍ਰਿਫਤਾਰੀ ਹੋ ਗਈ। ਫਿਰ ਸਾਨੂੰ ਧਰਨਾ ਤੇ ਘਿਰਾਓ ਟਾਲਣਾ ਚਾਹੀਦਾ ਸੀ, ਅਸੀਂ ਕਿਉਂ ਟਾਲਿਆ?
ਜੀ ਜੀ ਜੀ।
ਇਹ ਆਪਣੇ ਆਪ ਹੀ ਸ਼ੱਕ ਦੀ ਸੂਈ ਉੱਠਦੀ ਹੈ। ਇਹ ਲੋਕ ਸਾਰੇ ਜਵਾਬ ਪੁੱਛਦੇ ਇਸ ਗੱਲ ਦਾ। ਬੰਦੇ ਵੀ ਨਹੀਂ ਛੱਡੇ ਗਏ, ਦੋਸ਼ੀ ਵੀ ਨਹੀਂ ਫੜੇ ਗਏ ਤੇ ਧਰਨਾ ਵੀ ਅਸੀਂ ਟਾਲਤਾ। ਵਟ ਇਹ ਕਿਉਂ ਵੀ ਕਿਉਂ ਕਿਉਂ ਹੋਇਆ ਇਹ?
ਇਹ ਸਾਰੀਆਂ ਚੀਜ਼ਾਂ ਜਿਹੜੀਆਂ ਸਵਾਲ ਖੜੇ ਕਰਦੀਆਂ।
ਤਾਂ ਦੇਖਣਾ ਹੋਵੇਗਾ ਕਿ ਆਪਸ ਵਿੱਚ ਜਥੇਬੰਦੀਆਂ ਦੇ ਵਿੱਚ ਆਪਸ ਦੇ ਵਿੱਚ ਹੀ ਦੋਸ਼ ਲਾਏ ਜਾ ਰਹੇ ਨੇ। ਅਸੀਂ ਇਹਨਾਂ ਵੱਲੋਂ ਲਾਏ ਗਏ ਦੋਸ਼ਾਂ ਦੀ ਪੁਸ਼ਟੀ ਨਹੀਂ ਕਰਦੇ, ਪਰ ਇਨਸਾਫ ਦੀ ਜਿਹੜੀ ਹੈਗੀ ਆ ਉਹ ਪਿੰਡ ਵਾਸੀਆਂ ਵੱਲੋਂ ਕਿ ਹੈ ਮੰਗ ਕੀਤੀ ਜਾ ਰਹੀ ਹੈ, ਸਰਪੰਚ ਪਾਰਟੀ ਵੱਲੋਂ ਮੰਗ ਕੀਤੀ ਜਾ ਰਹੀ ਹੈ। ਤਾਂ ਦੇਖਣਾ ਹੋਵੇਗਾ ਕਿ ਆਉਣ ਵਾਲਾ ਸਮਾਂ ਜਿਹੜਾ ਹੈਗਾ ਉਹ ਕਿਸ ਤਰ੍ਹਾਂ ਦੇ ਨਾਲ ਇਨਸਾਫ ਮਿਲੇਗਾ। ਕੈਮਰਾ ਪਰਸਨ ਅਨਮੋਲ ਦੇ ਨਾਲ ਮੈਂ ਸਿੰਘ ਜੰਦਲ, Lok insaf Tv, ਫਰੀਦਕੋਟ।